ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧੰਨ ਸੋ ਵੇਲਾ ਜਿਤ ਦਰਸ਼ਨ ਕਰਨਾ, ਹਉ ਬਲਿਹਾਰੀ ਸਤਿਗੁਰ ਚਰਨਾ। ਦਰਸ਼ਨ ਪਿਆਸੀ ਦਿਨਸ ਰਾਤ, ਚਿਤਵੋ ਅਨਦਿਨ ਨੀਤ। ਖੋਲ ਕਪਟ ਗੁਰ ਮੇਲੀਆ, ਨਾਨਕ ਹਰ ਸੰਗ ਮੀਤ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਆਸਾ ਮਹਲਾ ਪੰਜਵਾਂ। ਹਰ ਜਨ ਲੀਨੇ ਪ੍ਰਭੂ ਛਡਾਏ, ਪ੍ਰੀਤਮ ਸਿਉ ਮੇਰੋ ਮਨ ਮਾਨਿਆ, ਤਾਪ ਮੋਆ ਬਿਖ ਖਾਏ ਰਹਾਉ। ਪਾਲਾ ਤਾਉ ਕਛੂ ਨ ਵਿਆਪੈ, ਰਾਮ ਨਾਮ ਗੁਣ ਗਾਏ। ਡਾਕੀ ਕੋ ਚਿਤ ਕਛੂ ਨ ਲਾਗੈ, ਚਰਨ ਕਮਲ ਸਰਨਾਏ। ਪਾਲਾ ਤਾਉ ਕਛੂ ਨ ਵਿਆਪੈ, ਰਾਮ ਨਾਮ ਗੁਣ ਗਾਏ। ਡਾਕੀ ਕੋ ਚਿਤ ਕਛੂ ਨ ਲਾਗੈ, ਚਰਨ ਕਮਲ ਸਰਨਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਰੋਜ਼ਾਨਾ ਦੀ ਤਰ੍ਹਾਂ ਪਾਤਸ਼ਾਹ ਜੀ ਕੀ ਅਪਾਰ ਕਿਰਪਾ ਬਖਸ਼ਿਸ਼ ਦਾ ਸਦਕਾ ਅੰਮ੍ਰਿਤ ਵੇਲੇ ਦੇ ਦੀਵਾਨਾਂ ਵਿਖੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਲੜੀਵਾਰ ਸ਼ਬਦ ਦੀ ਵਿਚਾਰ ਨਾਲ ਜੁੜਨਾ ਕਰੀਏ ਜੀ। ਅੱਜ ਦਾ ਪਵਿੱਤਰ ਸ਼ਬਦ ਲੜੀਵਾਰ ਕਥਾ ਮੁਤਾਬਕ ਸ਼੍ਰੀ ਗ੍ਰੰਥ ਸਾਹਿਬ ਜੀ ਦੇ ਤਿੰਨ ਸੌ ਅਠੱਤਰ ਅੰਗ ਉੱਪਰ ਸੁਭਾਇਮਾਨ ਇਕੱਤੀਵਾਂ ਸ਼ਬਦ ਹੈ। ਆਸਾ ਰਾਗ ਦੇ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਪੰਜਵੇਂ ਪਾਤਸ਼ਾਹ ਪਿੱਛੇ ਕਹਿ ਰਹੇ ਸਨ ਕਿ ਮਹਾਰਾਜ ਤੂੰ ਹੀ ਮੇਰਾ ਸਭ ਕੁਝ ਹੈ, ਮੈਨੂੰ ਤੇਰੇ ਤੇ ਆਸ ਹੈ। ਜਦੋਂ ਸਿੱਖ ਦਾ ਐਸਾ ਭਰੋਸਾ ਬਣ ਜਾਵੇ ਤੇ ਅਗਲੇ ਸ਼ਬਦ ਵਿੱਚ ਪਾਤਸ਼ਾਹ ਕਹਿੰਦੇ ਫਿਰ ਪਰਮੇਸ਼ਰ ਕਿਵੇਂ ਬਚਾਉਂਦਾ। ਆਓ ਸਾਂਝੀ ਕਰੀਏ। ਉਸ ਤੋਂ ਪਹਿਲਾਂ ਫਤਿਹ ਦਾ ਨਾਰਾ ਕਰੋ ਬੁਲੰਦ, ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸਾ ਮਹਲਾ ਪੰਜਵਾਂ।
ਹਰ ਜਨ ਲੀਨੇ ਪ੍ਰਭੂ ਛੁਡਾਏ, ਪ੍ਰੀਤਮ ਸਿਉ ਮੇਰੋ ਮਨ ਮਾਨਿਆ, ਤਾਪ ਮੁਆ ਬਿਖ ਖਾਏ। ਰਹਾਉ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਬਖਸ਼ਿਸ਼ ਕਰਦੇ ਹਨ ਕਿ ਜਦੋਂ ਸਾਡਾ ਮਨ ਮੰਨ ਗਿਆ, ਉਸ ਪ੍ਰੀਤਮ ਤੇ ਭਰੋਸਾ ਕਰ ਲਿਆ, ਸਾਨੂੰ ਜਦੋਂ ਦ੍ਰਿੜ ਵਿਸ਼ਵਾਸ ਹੋ ਗਿਆ, ਤਾਂ ਜਿਹੜਾ ਤਾਪ ਸੀ ਉਹ ਵੀ ਜ਼ਹਿਰ ਖਾ ਕੇ ਮਰ ਗਿਆ। ਇੱਥੇ ਨਾਮ ਨੂੰ ਜ਼ਹਿਰ ਕਿਉਂ ਕਿਹਾ? ਉਥਾਨਕਾਂ ਮੁਤਾਬਕ ਦੱਸਦੇ ਐ ਕਿ ਜਿਸ ਵੇਲੇ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਪਿਰਥੀਏ ਨੇ ਅਨੇਕਾਂ ਕਸ਼ਟ ਦਿੱਤੇ ਸਨ, ਉਸ ਸਮੇਂ ਪਰਮੇਸ਼ਰ ਨੇ ਰੱਖਿਆ ਕੀਤੀ ਤੇ ਇੱਕ ਵਾਰ ਸਤਿਗੁਰਾਂ ਨੂੰ ਬੁਖਾਰ ਵੀ ਬੜਾ ਭਿਆਨਕ ਚੜ੍ਹਿਆ ਸੀ, ਜਿਸ ਤੋਂ ਪੰਜਵੇਂ ਪਾਤਸ਼ਾਹ ਨੇ ਸ਼ਬਦ ਉਚਾਰਿਆ ਤੇ ਉਹਨਾਂ ਦੀ ਰੱਖਿਆ ਕੀਤੀ। ਖੈਰ, ਇਹ ਨਾਮ ਤਾਂ ਅੰਮ੍ਰਿਤ ਦਾ ਖਜ਼ਾਨਾ ਹੈ, ਪਰ ਇੱਥੇ ਇਸ ਨਾਮ ਨੂੰ ਜ਼ਹਿਰ ਕਿਉਂ ਕਿਹਾ? ਕਿਉਂਕਿ ਇੱਕ ਉਦਾਹਰਨ ਹੈ ਸੰਸਾਰੀ ਤੌਰ ਤੇ। ਕਹਿੰਦੇ ਜਿਹੜੀ ਮਿਸਰੀ ਹੁੰਦੀ ਨਾ, ਮਿਸਰੀ ਉਹ ਹੁੰਦੀ ਤਾਂ ਮਿੱਠੀ ਹੈ, ਆਪਾਂ ਨੂੰ ਸਭ ਨੂੰ ਮਿੱਠੀ ਲੱਗਦੀ ਆ, ਪਰ ਜੇ ਕਿਤੇ ਉਹ ਮਿਸਰੀ ਗਧੇ ਨੂੰ ਖਵਾ ਦਿੱਤੀ ਜਾਵੇ ਤੇ ਉਹਨੂੰ ਕਬਜੀ ਹੋ ਜਾਂਦੀ ਹੈ, ਬੰਨ ਪੈ ਕੇ ਤੇ ਉਹਦੀ ਮੌਤ ਹੋ ਜਾਂਦੀ ਹੈ। ਇਸੇ ਤਰ੍ਹਾਂ ਹੀ ਸਿੱਖ ਦੇ ਲਈ ਨਾਮ ਅੰਮ੍ਰਿਤ ਰੂਪ ਹੈ, ਪਰ ਜਦੋਂ ਸਿੱਖ ਕਿਸੇ ਦੁੱਖ ਨੂੰ, ਕਿਸੇ ਤਕਲੀਫ ਨੂੰ ਲੈ ਕੇ ਉਸ ਪਰਮੇਸ਼ਰ ਦਾ ਨਾਮ ਜਪਦਾ ਹੈ, ਤਾਂ ਉਹੀ ਨਾਮ ਉਹਦੇ ਲਈ ਜ਼ਹਿਰ ਬਣ ਜਾਂਦਾ ਹੈ, ਭਾਵ ਉਸ ਦੁੱਖ ਲਈ ਉਸ ਦੁੱਖ ਨੂੰ ਭਜਾ ਦਿੰਦਾ ਹੈ। ਇਸੇ ਤਰ੍ਹਾਂ ਇੱਥੇ ਪਾਤਸ਼ਾਹ ਛੇਵੇਂ ਪਾਤਸ਼ਾਹ ਜੀ ਆਪਣੇ ਸੁਪੁੱਤਰ ਦੀ ਉਦਾਹਰਨ ਵੀ ਦਿੰਦੇ ਹਨ। ਪਾਤਸ਼ਾਹ ਜੀ ਕਹਿੰਦੇ ਹਨ ਕਿ ਜਦੋਂ ਸਾਹਿਬਜ਼ਾਦੇ ਹਰਗੋਬਿੰਦ ਸਾਹਿਬ ਨੂੰ ਬੁਖਾਰ ਚੜ੍ਹਿਆ ਤੇ ਉਸ ਬੁਖਾਰ ਤੋਂ ਜਦ ਹਰਗੋਬਿੰਦ ਸਾਹਿਬ ਜੀ ਠੀਕ ਹੋ ਗਏ ਥੋੜ੍ਹੇ ਦਿਨਾਂ ਬਾਅਦ, ਤੇ ਪਾਤਸ਼ਾਹ ਪਰਮੇਸ਼ਰ ਦਾ ਸ਼ੁਕਰੀਆ ਅਦਾ ਕਰਕੇ ਕਹਿੰਦੇ, ਸੀਤਲਾ ਤੇ ਰੱਖਿਆ ਬਿਹਾਰੀ, ਪਾਰ ਬ੍ਰਹਮ ਪ੍ਰਭ ਕਿਰਪਾ ਧਾਰੀ, ਨੇਤਰ ਪ੍ਰਗਾਸ ਕੀਆ ਗੁਰਦੇਵ। ਤਾਂ ਇਸ ਤਰ੍ਹਾਂ ਗੁਰੂ ਪਿਆਰਿਓ ਅਨੇਕਾਂ ਸ਼ਬਦ ਉਹਨਾਂ ਇਤਿਹਾਸਕ ਸਮਿਆਂ ਤੇ ਉਚਾਰੇ ਗਏ। ਖੈਰ, ਇੱਥੇ ਵੀ ਇਹੀ ਗੱਲ ਕਹਿੰਦੇ ਹਨ, ਹਰ ਜਨ ਲੀਨੇ ਪ੍ਰਭੂ ਛੁਡਾਏ। ਕਹਿੰਦੇ ਜਦੋਂ ਹਰੀ ਨੇ, ਪ੍ਰਭੂ ਨੇ ਕਿਰਪਾ ਕੀਤੀ ਤੇ ਆਪਣੇ ਸੇਵਕਾਂ ਨੂੰ ਛੁਡਾ ਲਿਆ। ਜਿਵੇਂ ਹਰ ਜੁਗ ਜੁਗ ਭਗਤੋ ਪਾਇਆ, ਪੈਜ ਰੱਖਦਾ ਆਇਆ RAM ਰਾਜੇ। ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ, ਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮਦੇਵ ਮੁਖ ਲਾਇਆ, ਜਨ ਨਾਨਕ ਐਸਾ ਹਰ ਸੇਵਿਆ ਅੰਤ ਲੈ ਛਡਾਇਆ। ਧੰਨ ਗੁਰੂ ਅਰਜਨ ਦੇਵ ਜੀ ਸਿੱਖਾਂ ਨੂੰ ਐਸਾ ਦ੍ਰਿੜ ਭਰੋਸਾ ਵਿਸ਼ਵਾਸ ਬਣਾਉਣ ਦੀ ਸਲਾਹ ਦਿੰਦੇ ਆ ਕਹਿੰਦੇ ਜਦੋਂ ਮੇਰਾ ਮਨ ਮੰਨ ਗਿਆ, ਉਸ ਮਾਲਕ ਦੇ ਨਾਲ ਜੁੜ ਗਿਆ, ਪ੍ਰੀਤਮ ਸਿਉ ਮੇਰੋ ਮਨ ਮਾਨਿਆ, ਤਾਪ ਮੁਆ ਬਿਖ ਖਾਏ। ਜਦੋਂ ਮੇਰਾ ਮਨ ਪਰਮੇਸ਼ਰ ਦੇ ਚਰਨਾਂ ਨਾਲ ਜੁੜ ਗਿਆ, ਮੰਨ ਗਿਆ, ਜਿਹੜਾ ਮੇਰੇ ਅੰਦਰ ਦੁੱਖ ਸੀ ਜਾਂ ਮੇਰੇ ਪੁੱਤਰ ਹਰਗੋਬਿੰਦ ਨੂੰ ਜੋ ਦੁੱਖ ਤਾਪ ਰੂਪੀ ਆਇਆ ਸੀ, ਕਹਿੰਦੇ ਉਹ ਤਾਪ ਹੀ ਨਾਮ ਦਾ ਜ਼ਹਿਰ ਖਾ ਕੇ ਮਰ ਗਿਆ। ਜਿਵੇਂ ਸਵੰਤੀ ਬੂੰਦ ਹੈ ਨਾ, ਸਵੰਤੀ ਬੂੰਦ ਇੱਕੋ ਹੀ ਆ, ਪਰ ਅਲੱਗ-ਅਲੱਗ ਉਹਦੇ ਐਕਸ਼ਨ ਹੈ ਅਲੱਗ-ਅਲੱਗ ਸਰੀਰਾਂ ਵਿੱਚ ਜਾ ਕੇ। ਜੇ ਉਹ ਸਵੰਤੀ ਬੂੰਦ ਜਦ ਆਕਾਸ਼ਾਂ ਤੋਂ ਡਿੱਗਦੀ ਹੈ ਤੇ ਸਮੁੰਦਰ ਵਿੱਚ ਸਿੱਪ ਰੂਪੀ ਇੱਕ ਜਾਨਵਰ ਹੈ ਜੋ ਆਪਣੇ ਮੂੰਹ ਨੂੰ ਏਦਾਂ ਖੋਲ੍ਹਦਾ ਰਹਿੰਦਾ ਸਿੱਪ, ਤੇ ਜਦੋਂ ਉਹਦੇ ਮੂੰਹ ਵਿੱਚੋਂ ਬੂੰਦ ਪੈ ਜਾਂਦੀ ਆ, ਉਹ ਮੁੜ ਕੇ ਸਿੱਪ ਬੰਦ ਹੋ ਜਾਂਦਾ ਤੇ ਥੱਲੇ ਚਲਿਆ ਜਾਂਦਾ ਸਮੁੰਦਰ ਦੇ ਹੇਠਾਂ। ਲੰਬਾ ਸਮਾਂ ਫਿਰ ਉੱਥੇ ਪਿਆ ਰਹਿੰਦਾ ਟਿਕ ਕੇ। ਤੇ ਫਿਰ ਜਦੋਂ ਗੁਰੂ ਪਿਆਰਿਓ ਟੋਬੇ ਸਮੁੰਦਰ ਵਿੱਚ ਉਤਰਦੇ ਹਨ ਤੇ ਉਹ ਸਿੱਪੀਆਂ ਆਦਿ ਬਾਹਰ ਕੱਢਦੇ ਆ ਤੇ ਫਿਰ ਉਹਨਾਂ ਨੂੰ ਜਾਂ ਤੋੜਦੇ ਆ, ਕਿਉਂਕਿ ਮੂੰਹ ਤਾਂ ਖੋਲ੍ਹਦਾ ਨਹੀਂ ਮੁੜ ਕੇ ਸਿੱਪ, ਫਿਰ ਉਦੋਂ ਤੋੜ ਕੇ ਹੀ ਖੋਲ੍ਹਿਆ ਜਾਂਦਾ, ਮੂੰਹ ਖੋਲ੍ਹਿਆ ਜਾਂਦਾ, ਉਹਦੇ ਵਿੱਚੋਂ ਉਹ ਸਵਾਂਤੀ ਬੂੰਦ ਹੈ ਜਿਹੜੀ ਮੋਤੀ ਬਣ ਕੇ ਨਿਕਲਦੀ ਆ। ਇਹੀ ਸਵਾਂਤੀ ਬੂੰਦ ਕਿਤੇ ਗਿੱਦੜ ਦੇ ਮੂੰਹ 'ਚ ਪੈ ਜਾਵੇ, ਉਹਨੂੰ ਹੰਕਾਰ ਹੋ ਜਾਂਦਾ ਹੈ, ਉਹਦੀ ਮੌਤ ਹੋ ਜਾਂਦੀ ਹੈ, ਕਿਉਂਕਿ ਉਹ ਹੰਕਾਰ ਦੇ ਵਿੱਚ ਪਿੰਡ ਵੱਲ ਭੱਜਦਾ ਤੇ ਕੁੱਤੇ ਪਾੜ ਦਿੰਦੇ ਆ। ਇਹੀ ਸਵਾਂਤੀ ਬੂੰਦ ਕਿਤੇ ਗੁਰੂ ਪਿਆਰਿਓ ਸਿੱਖ ਨੂੰ ਮਿਲ ਜਾਵੇ, ਨਾਮ ਜਪਣ ਵਾਲੇ ਨੂੰ ਮਿਲ ਜਾਵੇ, ਇਹ ਸਵਾਂਤੀ ਬੂੰਦ ਉਹਦੇ ਅੰਦਰ ਜਾ ਕੇ ਅੰਮ੍ਰਿਤ ਬਣ ਜਾਂਦੀ ਹੈ। ਇਹ ਸਵਾਂਤੀ ਸੱਪ ਦੇ ਮੂੰਹ ਵਿੱਚ ਪੈ ਜਾਵੇ ਤੇ ਉਹਦੇ ਅੰਦਰ ਜ਼ਹਿਰ ਬਣ ਜਾਂਦੀ ਹੈ। ਇਸੇ ਤਰ੍ਹਾਂ ਨਾਮ ਸਿੱਖ ਦੇ ਲਈ ਅੰਮ੍ਰਿਤ ਹੈ, ਪਰ ਦੁਸ਼ਮਣਾਂ ਲਈ ਇਹੀ ਜ਼ਹਿਰ ਬਣ ਜਾਂਦਾ। ਜਿਵੇਂ ਗੁਰੂ ਸਾਹਿਬ ਦੇ ਪਰਸਾਈ ਕਹਿੰਦੇ ਹਨ ਕਿ ਆਪਣੇ ਪਿਆਰਿਆਂ ਦੇ ਲਈ ਤੂੰ ਪਿਆਰਾ ਹੈ ਤੇ ਦੁਸ਼ਮਣਾਂ ਦੇ ਲਈ ਤੀਰ ਦੀ ਤਰ੍ਹਾਂ ਹੈ। ਇਸੇ ਤਰ੍ਹਾਂ ਪਾਤਸ਼ਾਹ ਕਹਿੰਦੇ ਤਾਪ ਮੁਆ ਬਿਖ ਖਾਏ, ਜਦੋਂ ਮੈਂ ਉਸ ਪਰਮੇਸ਼ਰ ਦਾ ਨਾਮ ਜਪਿਆ ਤਾਂ ਇਹ ਨਾਮ ਦੁੱਖ ਦੇ ਲਈ ਜਿਹੜਾ ਸੀ ਦੁੱਖ ਬਣ ਗਿਆ, ਦੁੱਖ ਨੂੰ ਖਤਮ ਕਰ ਦਿੱਤਾ, ਭਾਵ ਤਾਪ ਲਹਿ ਗਿਆ। ਹੁਣ ਪਾਲਾ ਤਾਉ ਕਛੂ ਨਾ ਵਿਆਪੈ, ਨਾ ਮੈਨੂੰ ਠੰਡ ਲੱਗਦੀ ਹੈ ਤੇ ਨਾ ਮੈਨੂੰ ਗਰਮੀ ਲੱਗਦੀ ਹੈ। ਭਾਵ ਦੁੱਖਾਂ ਸੁੱਖਾਂ ਤੋਂ, ਠੰਡੇ ਤੱਤੇ ਤੋਂ, ਗੁਣਾਂ ਦੀਆਂ ਸਿਫਤਾਂ ਤੋਂ ਜਾਂ ਕੋਈ ਨਿੰਦਿਆ ਕਰਦਾ ਹੈ ਉਸ ਦੇ ਦੁੱਖ ਤੋਂ ਮੈਂ ਉੱਪਰ ਉੱਠ ਗਿਆ ਹਾਂ। ਭਾਵੇਂ ਕੋਈ ਮੇਰੀ ਨਿੰਦਿਆ ਕਰੇ ਤੇ ਭਾਵੇਂ ਕੋਈ ਮੇਰੀ ਸਲਾਹਤਾ ਕਰੇ, ਜਿਵੇਂ ਕਬੀਰ ਸਾਹਿਬ ਜੀ ਕਹਿੰਦੇ ਨਿੰਦੋ ਨਿੰਦੋ ਮੋਕੋ ਲੋਕ ਨਿੰਦੋ, ਨਿੰਦਾ ਜਨ ਕੋ ਖਰੀ ਪਿਆਰੀ, ਨਿੰਦਾ ਬਾਪ ਨਿੰਦਾ ਮਹਿਤਾਰੀ। ਧੰਨ ਗੁਰੂ ਨੇ ਕਹਿੰਦੇ ਨਾ ਮੈਨੂੰ ਹੁਣ ਕੋਈ ਦੁੱਖ ਹੈ, ਨਾ ਕੋਈ ਸੁੱਖ ਹੈ, ਨਾ ਕੋਈ ਗਰਮੀ ਹੈ, ਨਾ ਕੋਈ ਸਰਦੀ ਹੈ। ਕਦੋਂ ਇਹ ਅਵਸਥਾ ਕਦੋਂ ਬਣਦੀ ਆ? ਰਹਾਉ।
ਰਾਮ ਨਾਮ ਗੁਣ ਗਾਏ। ਕਹਿੰਦੇ ਜਦੋਂ ਮੈਂ ਰਾਮ ਦੇ ਨਾਮ ਦੇ ਗੁਣਾਂ ਨੂੰ ਗਾਉਣਾ ਕੀਤਾ ਤਾਂ ਮੇਰੇ ਅੰਦਰੋਂ ਸਵਾਂਤੀ ਬੂੰਦ ਪ੍ਰਾਪਤ ਹੋ ਗਈ। ਜਿਸ ਤਰ੍ਹਾਂ ਸੱਪਾਂ ਨੂੰ ਬੜੀ ਗਰਮੀ ਲੱਗਦੀ ਹੈ ਗਰਮੀਆਂ ਵਿੱਚ, ਉਹਨਾਂ ਦਾ ਜ਼ਹਿਰ ਜਿਹੜਾ ਹੈ ਉਹਨਾਂ ਦੇ ਲਈ ਗਰਮੀ ਰੂਪ ਹੈ, ਤੇ ਪਰ ਜਦੋਂ ਉਹ ਸੱਪ ਜਾ ਕੇ ਚੰਦਨ ਦੇ ਦਰਖਤਾਂ ਨੂੰ ਲਪੇਟੇ ਮਾਰ ਲੈਂਦੇ, ਉਹ ਚੰਦਨ ਉਹਨਾਂ ਨੂੰ ਸੁੱਖ ਦਿੰਦਾ। ਪਾਲਾ ਤਾਉ ਕਛੂ ਨਾ ਵਿਆਪੈ। ਹੁਣ ਮੈਂ ਰਾਮ ਦੇ ਨਾਮ ਦੇ ਗੁਣ ਗਾਉਂਦਾ ਹਾਂ, ਮੈਨੂੰ ਕੋਈ ਠੰਡ ਗਰਮੀ ਆਦਿ ਨਹੀਂ ਲੱਗਦੀ, ਭਾਵ ਦੁੱਖ ਨਹੀਂ ਲੱਗਦਾ। ਡਾਕੀ ਕੋ ਚਿੱਤ ਕਛੂ ਨਾ ਲਾਗੈ। ਡਾਕੀ ਹੁੰਦੀ ਹੈ ਡੈਣ। ਕਹਿੰਦੇ ਹੁਣ ਮੇਰੇ ਉੱਤੇ ਮਾਇਆ ਰੂਪੀ ਡੈਣ ਦਾ ਵੀ ਪ੍ਰਭਾਵ ਨਹੀਂ ਪੈਂਦਾ। ਮਾਇਆ ਹੋਈ ਨਾਗਨੀ ਜਗਤ ਰਹੀ ਲਪਟਾਏ, ਜੋ ਇਸ ਕੀ ਸੇਵਾ ਕਰੇ ਤਿਸੀ ਕੋ ਫਿਰ ਖਾਏ। ਗੁਰੂ ਅਰਜਨ ਦੇਵ ਜੀ ਕਹਿੰਦੇ ਹੋਏ ਡੈਣ ਮਾਇਆ ਵੀ ਮੇਰੇ ਨੇੜੇ ਨਹੀਂ ਆ ਸਕਦੀ। ਕਬੀਰ ਸਾਹਿਬ ਦੇ ਕੋਲ ਇਹ ਮਾਇਆ ਜਿਹੜੀ ਹੈ, ਲక్ష్ਮੀ ਜਿਹੜੀ ਹੈ, ਮਾਇਆ ਦਾ ਰੂਪ ਧਾਰ ਕੇ, ਇਸ ਰੂਪ ਧਾਰ ਕੇ ਚਲੀ ਗਈ। ਪਰਮੇਸ਼ਰ ਦੇ ਨਾਲ ਕਿਤੇ ਕਹਿੰਦੇ ਜੁਦਾਈ ਹੋ ਗਈ ਮਾਇਆ ਦੀ। ਕਹਿੰਦੀ ਮੇਰੇ ਭਗਤ ਬੜੇ ਤਕੜੇ ਆ। ਪਰਮੇਸ਼ਰ ਕਹਿੰਦੇ ਸਾਡੇ ਵੀ ਘੱਟ ਨਹੀਂ। ਕਹਿੰਦੇ ਕਿਹੜਾ ਤੇਰਾ ਵੱਡਾ ਭਗਤ ਹੈ? ਪਾਤਸ਼ਾਹ ਕਹਿੰਦੇ ਵੱਡਾ ਭਗਤ ਕਬੀਰ ਆ। ਕਹਿੰਦੀ ਵੇਖਦੀ ਆ ਤੇਰੇ ਭਗਤ ਨੂੰ। ਕਹਿੰਦੇ ਇਸਤਰੀ ਰੂਪ ਧਾਰਿਆ, ਇੱਕ ਕੱਤੇ ਹੋਏ ਸੂਤ ਦੀਆਂ ਅੱਟੀਆਂ ਲੈ ਕੇ, ਕੱਤਿਆ ਹੋਇਆ ਸੂਤ ਲੈ ਕੇ ਪਹੁੰਚ ਗਈ ਕਬੀਰ ਸਾਹਿਬ ਦੇ ਘਰ, ਕਿਉਂਕਿ ਉਹਨਾਂ ਦਾ ਕੰਮ ਜੁਲਾਹੇ ਦਾ ਸੀ। ਇਸਤਰੀ ਰੂਪ ਧਾਰਿਆ, ਬੜੀ ਅਮੀਰ ਇਸਤਰੀ ਬਣ ਕੇ ਗਈ ਆ। ਔਰ ਜਾ ਕੇ ਕਹਿਣ ਲੱਗੀ, ਭਾਈ ਸਾਹਿਬ ਜੀ ਸਾਡੀ ਤਾਣੀ ਬੁਣਦੇ ਹੋ? ਭਗਤ ਜੀ ਸਹਿ ਸੁਭਾਅ ਕਹਿੰਦੇ ਬੁਣ ਦਿਆਂਗੇ। ਕਹਿੰਦੀ ਫਿਰ ਹੁਣੇ ਚੜਾ ਲਓ। ਭਗਤ ਜੀ ਕਹਿੰਦੇ ਬਿਲਕੁਲ ਨਹੀਂ, ਵਾਰੀ ਨਾਲ ਬੁਣੀ ਜਾਊਗੀ। ਉਹ ਪੰਜ ਛੇ ਤਾਣੀਆਂ ਪਈਆਂ ਲੋਕਾਂ ਦੀਆਂ, ਕਿੱਲੀਆਂ ਦੇ ਉੱਤੇ ਟੰਗੀਆਂ ਹੋਈਆਂ, ਉਹ ਪਿਛਲੀ ਖਾਲੀ ਕਿੱਲੀ ਤੇ ਟੰਗ ਦੇ। ਕਹਿੰਦੀ ਨਹੀਂ ਨਹੀਂ, ਪਹਿਲਾਂ ਬੁਣ ਕੇ ਦਿਓ, ਆਹ ਤਾਣੀ ਕਿਸੇ ਦੀ ਚੜਾਈ ਇਹਨੂੰ ਵੱਢ ਦਿਓ, ਮੇਰੀ ਚੜਾ ਲਓ। ਕਬੀਰ ਸਾਹਿਬ ਜੀ ਕਹਿੰਦੇ ਇਦਾਂ ਨਹੀਂ ਹੋ ਸਕਦਾਗਾ। ਕਹਿੰਦੀ ਜੇ ਤੂੰ ਕਹੇ ਤਾਂ ਮੈਂ ਤੈਨੂੰ ਦੁੱਗਣੇ ਪੈਸੇ ਦੇ ਦੂੰਗੀ, ਲੇਬਰ ਵੱਧ ਦੇ ਦੂੰਗੀ। ਭਗਤ ਜੀ ਕਹਿੰਦੇ ਨਹੀਂ, ਸਾਡਾ ਧਰਮ ਹੈ, ਜਿੰਨੇ ਲੈਣੇ ਓਨੀ ਲਵਾਂਗੇ। ਤੇ ਗੁਰੂ ਪਿਆਰੇ ਉੱਥੇ ਕਲਾ ਵਰਤਾਈ ਉਸ ਮਾਇਆ ਨੇ। ਫਿਰ ਲక్ష్ਮੀ ਨੇ ਕਹਿੰਦੀ ਜੇ ਤੂੰ ਕਹੇਂਦਾ ਤੇਰੀ ਤਾਣੀ ਦੀ ਖੱਡੀ ਦਾ ਸਾਰਾ ਸਮਾਨ ਸੋਨੇ ਦਾ ਬਣਵਾ ਦੂੰ, ਮੇਰੀ ਪਹਿਲਾਂ ਬੁਣ ਦੇ। ਤੋ ਭਗਤ ਜੀ ਨੂੰ ਇਹ ਗੱਲ ਸਮਝ ਵਿੱਚ ਦੇਰ ਨਹੀਂ ਲੱਗੀ ਕਿ ਇਹ ਮੈਨੂੰ ਛਲਣ ਆਈ ਆ, ਲਾਲਚ ਦੇ ਕੇ ਮੈਨੂੰ, ਰਿਸ਼ਵਤ ਦੇ ਕੇ ਮੈਨੂੰ ਮੇਰੇ ਧਰਮ ਤੋਂ ਡੇਗਣ ਆਈ ਆ।
ਉਹਨੇ ਕੋਲੇ ਪਈ ਕੋਈ ਲੋਹੇ ਦੀ ਚਾਕੂ ਵਗੈਰਾ, ਕੈਂਚੀ ਵਗੈਰਾ ਕੁਛ ਹੱਥ ਲਾਇਆ ਤੇ ਉਹ ਸੋਨੇ ਦਾ ਬਣ ਗਿਆ। ਤੇ ਭਗਤ ਜੀ ਕਹਿਣ ਲੱਗੇ, ਚੱਲ ਫਿਰ ਦੇਖਦੇ ਆਂ। ਪਿੱਛੇ ਘਰ ਸੀ, ਮੂਹਰੇ ਦਰਵਾਜ਼ੇ ਵਿੱਚ ਉਹਨਾਂ ਦੀ ਖੱਡੀ ਲੱਗੀ ਸੀ। ਆਵਾਜ਼ ਮਾਰੀ ਆਪਣੇ ਪੁੱਤਰ ਕਮਾਲੇ ਨੂੰ, ਕਹਿੰਦੇ ਉਹ ਕਮਾਲਿਆ, ਇੱਥੋਂ ਕਰਦ ਲਿਆ ਜਾਂ ਕੈਂਚੀ ਲਿਆ, ਕੱਟਣ ਵਾਲੀ ਚੀਜ਼। ਕਹਿੰਦੇ ਜਦੋਂ ਕਰਦ ਲਿਆ ਕੇ ਫੜਾਈ ਭਗਤ ਜੀ ਨੂੰ, ਤੇ ਭਗਤ ਜੀ ਉਹ ਕਰਦ ਲੈ ਕੇ ਇੱਕ ਪੱਥਰ ਤੇ ਘਸਾਈ ਜਾਂਦੇ ਆ, ਕਦੇ ਐਂ ਕਰਕੇ ਕਦੇ ਐਂ ਕਰਕੇ, ਪੁੱਠੀ ਸਿੱਧੀ ਕਰਕੇ ਘਸਾਉਣ ਲੱਗੇ। ਔਰ ਮਾਇਆ ਦਾ ਧੀਰਜ ਟੁੱਟ ਗਿਆ ਲక్ష్ਮੀ ਦਾ। ਕਹਿੰਦੀ ਹੁਣ ਵੱਢ ਵੀ ਦਿਓ, ਬਥੇਰੀ ਤਿੱਖੀ ਹੋ ਗਈ। ਜਦੋਂ ਉਹਨੇ ਇੰਨੀ ਗੱਲ ਕਹੀ ਤੇ ਲੈਂਦਿਆਂ ਕਬੀਰ ਸਾਹਿਬ ਨੇ ਉਹਦੇ ਦੋਨੇ ਕੰਨ ਤੇ ਨੱਕ ਵੱਢਤਾ। ਕਹੋ ਸਤਨਾਮ। ਫਿਰ ਭੱਜੀ ਉੱਥੋਂ ਸਿੱਟ ਕੇ ਅੱਟੀਆਂ ਗਈ ਪਰਮੇਸ਼ਰ ਕੋਲ, ਤੇਰੇ ਭਗਤ ਬਹੁਤ ਮਾੜੇ ਆ, ਆਹ ਦੇਖੋ ਮੇਰੇ ਨੱਕ ਤੇ ਕੰਨ ਕੱਟ ਤੇ। ਤੇ ਉੱਥੇ ਫਿਰ ਭਗਤ ਜੀ ਨੇ ਬਾਣੀ ਰਚੀ ਆ, ਨਾਕੋ ਕਾਟੀ ਕਾਨੋ ਕਾਟੀ ਕਾਟ ਕੂਟ ਕੇ ਡਾਰੀ, ਕਹੋ ਕਬੀਰ ਸੰਤਨ ਕੀ ਬੈਰਨ ਤੀਨ ਲੋਕ ਕੀ ਪਿਆਰੀ। ਇਹੀ ਗੱਲ ਇੱਥੇ ਪੰਜਵੇਂ ਪ੍ਰੀਤਮ ਕਹਿੰਦੇ ਆ, ਹੁਣ ਮੇਰੇ ਤੇ ਮਾਇਆ ਦਾ ਵੀ ਕੋਈ ਅਸਰ ਨਹੀਂ ਪੈਂਦਾ। ਡਾਕੀ ਕੋ ਚਿੱਤ ਕਛੂ ਨ ਲਾਗੈ, ਹੁਣ ਮਾਇਆ ਰੂਪੀ ਡੈਣ ਵੀ ਨੇੜੇ ਨਹੀਂ ਆ ਸਕਦੀ। ਚਰਨ ਕਮਲ ਸ਼ਰਨਾਏ, ਕਿਉਂਕਿ ਮੈਂ ਤੇਰੇ ਚਰਨਾਂ ਦੀ ਸ਼ਰਨ ਲੈ ਲਈ ਆ। ਸੰਤ ਪ੍ਰਸਾਦ ਭਏ ਕਿਰਪਾਲਾ, ਮੇਰੇ ਤੇ ਤੇਰੇ ਪਿਆਰਿਆਂ ਦੀ ਕਿਰਪਾ ਹੋ ਗਈ। ਸੇ ਪਿਆਰਿਆਂ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੈ। ਤੇਰੀ ਕਿਰਪਾ ਨਾਲ ਮੈਨੂੰ ਤੇਰੇ ਪਿਆਰਿਆਂ ਦੀ ਸੰਗਤ ਮਿਲੀ ਤੇ ਉਹਨਾਂ ਦੇ ਬਹਾਨੇ ਹੋਏ ਆਪ ਸਹਾਏ। ਕਿਉਂਕਿ ਪ੍ਰਭੂ ਜਿਹੜਾ ਹੈ ਕੋਈ ਸਿੱਧਾ ਨਹੀਂ ਆਉਂਦਾ, ਉਹਨੂੰ ਕੋਈ ਰੰਗ ਰੂਪ ਰੇਖ ਨਹੀਂ, ਉਹ ਆਪਣੇ ਪਿਆਰਿਆਂ ਦੇ ਵਿੱਚ ਵਸ ਕੇ ਆਪਣੇ ਪਿਆਰਿਆਂ ਦਾ ਕੰਮ ਕਰ ਜਾਂਦਾ। ਇਸ ਕਰਕੇ ਕਹਿੰਦੇ ਉਹ ਆਪ ਮੇਰੇ ਕੋਲ ਆਇਆ ਸਾਧੂਆਂ ਦੇ ਰੂਪ ਚ, ਸੰਤਾਂ ਦੇ ਰੂਪ ਚ। ਗੁਣ ਨਿਧਾਨ ਨਿਤ ਗਾਵੈ ਨਾਨਕ ਸਹਿਸਾ ਦੁੱਖ ਮਿਟਾਏ। ਹੁਣ ਇਹ ਨਾਨਕ ਪੰਜਵਾਂ ਹਮੇਸ਼ਾ ਤੇਰੇ ਗੁਣ ਗਾਉਂਦਾ, ਮੈਨੂੰ ਹੁਣ ਕੋਈ ਸੰਸਾ ਨਹੀਂ, ਕੋਈ ਫਿਕਰ ਨਹੀਂ, ਕੋਈ ਟੈਨਸ਼ਨ ਨਹੀਂ, ਚਿੰਤਾ ਨਹੀਂ, ਬਸ ਮੈਨੂੰ ਤੇਰੇ ਤੇ ਭਰੋਸਾ ਹੈ। ਸਗਲ ਦਵਾਰ ਕੋ ਛੱਡ ਕੇ ਗਇਓ ਤੁਹਾਰੋ ਦੁਆਰ, ਬਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ ਦੇ ਮਹਾਵਾਕਾਂ ਅਨੁਸਾਰ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ। ਇਹ ਸੀ ਪੰਜਵੇਂ ਪਾਤਸ਼ਾਹ ਜੀ ਦਾ ਤਿੰਨ ਸੌ ਅਠੱਤਰ ਅੰਗ ਉੱਪਰ ਤੀਸਰਾ ਸ਼ਬਦ ਜੋ ਆਪ ਜੀ ਨੇ ਸਰਵਣ ਕੀਤਾ। ਅਗਲਾ ਸ਼ਬਦ ਸਿੱਖ ਦੇ ਉੱਤੇ ਜਿਹੜਾ ਗੁਰੂ ਦੀ ਕਿਰਪਾ ਹੋਈ ਉਹ ਕਿਵੇਂ ਹੋਈ, ਕੀ ਕੀਤਾ ਸਿੱਖ ਨੇ? ਔਖਦ ਖਾਇਓ ਹਰ ਕੋ ਨਾਉ, ਦੁੱਖਾਂ ਦਾ ਕਿਵੇਂ ਖਾਤਮਾ ਹੋਇਆ, ਸੁੱਖ ਕਿਵੇਂ ਪ੍ਰਾਪਤ ਹੋਏ, ਇਹ ਅਗਲੇ ਸ਼ਬਦ ਵਿੱਚ ਲੜੀ ਮੁਤਾਬਕ ਦੱਸਦੇ ਆ।
ਇਹ ਆਪਾਂ ਅਗਲੇ ਦੀਵਾਨਾਂ ਵਿੱਚ ਸਰਵਣ ਕਰਾਂਗੇ। ਬੋਲਦਿਆਂ ਅਨੇਕਾਂ ਅੱਖਰ ਬਾਅਦ ਘਾਟ ਹੋ ਜਾਂਦੇ। ਸਿੱਖ ਸੰਗਤਾਂ ਦੇ ਸਤਿਗੁਰੂ ਬਖਸ਼ਣ ਜੋਗ ਹੈ, ਬਖਸ਼ ਲੈਣਾ ਜੀ। ਸਮਾਪਤੀ ਕਰੀਏ। ਬੁਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।